ਅੱਜ ਸਵੇਰੇ ਤਿੰਨ ਸਬਤਾਂ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਕਿਉਂਕਿ ਗਲੀ ਦੇ ਵਿੱਚ ਹੀ ਸਿਚੁਏਟਿਡ ਹੈ ਥਾਣਾ ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਉਹਨੂੰ ਕੋਈ ਚੀਜ਼ ਦੇ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਦੇਸਟ੍ਰੈਕਟ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਜਿਹੜੇ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਪਿੱਛੇ ਦੇ ਕਮਿਸ਼ਨਰ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨਾਂ ਦਸਾਂ ਤੋਂ ਬਾਅਦ ਦੋ ਸਕੇ ਭਰਾ ਜਿਹੜੇ ਆਲਾ ਗੁਰੂ ਦੇ ਫੜੇ ਗਏ ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵਿਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ ਤਕਰੀਬਨ ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚ ਅਮਨ ਖੋਕਰ ਸੀ ਅਵਾਨ ਪਿੰਡ ਦਾ ਉਹ ਪੱਜਿਆ ਹੋਇਆ ਅ ਅਮਰਸਰ ਡਿਸਟ੍ਰਿਕਟ ਅਮਰਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ ਸਿਕਸ ਦੇ ਐਡਜਾਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰੈਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ মিডিਆ ਨਾਲ ਇਹਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ